ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਜਹਾਂਗੀਰ ਦਾ ਕਿਲ੍ਹਾ ਦਿਖਾਉਣ ਦੇ ਲਈ। ਨਕੋਦਰ ਤੋਂ ਕਪੂਰਥਲਾ ਰੋਡ ਦੇ ਉੱਤੇ ਕਿਲ੍ਹਾ ਬਣਿਆ ਹੈ। ਨਕੋਦਰ ਤੋਂ ਤਕਰੀਬਨ ਨੌਂ ਕਿਲੋਮੀਟਰ ਦੂਰ ਜਾ ਕੇ ਮੱਲੀਆਂ ਪਿੰਡ ਦੇ ਕੋਲ ਜਦੋਂ ਆਹ ਪੁਲੀ ਆਉਣੀ ਹੈ ਇੱਕ, ਤੁਸੀਂ ਦੇਖਦੇ ਆ ਇਹ ਚੋਟ ਹੈ ਪਿਆ, ਦੇਖੋ ਜਿੱਦਾਂ ਪੁਲੀ ਨੂੰ ਜਦੋਂ ਕ੍ਰਾਸ ਕਰਨਾ ਨਾ ਇਸ ਨੂੰ, ਤੇ ਬਿਲਕੁਲ ਇਹਦੇ ਨਾਲ ਹੀ ਇੱਕ ਇੱਟਾਂ ਵਾਲਾ ਰਸਤਾ ਥੱਲੇ ਉਤਰਦਾ ਹੈ। ਉਹ ਰਸਤਾ ਸਿੱਧਾ ਫਿਰ ਜਹਾਂਗੀਰ ਦੇ ਕਿਲ੍ਹੇ ਨੂੰ ਚਲੇ ਜਾਂਦਾ। ਸਰਾਂ ਵੀ ਕਹਿੰਦੇ ਆ ਉਹਨੂੰ, ਕਿਉਂਕਿ ਸੈਨਿਕਾਂ ਦੇ ਰੁਕਣ ਦੇ ਲਈ ਉਹਨੂੰ ਬਣਾਇਆ ਗਿਆ ਸੀ। ਲਓ ਵੀ ਦੇਖੋ ਰਸਤਾ ਜਿਹੜਾ ਆ ਕਿੰਨਾ ਖਰਾਬ ਆ, ਕੱਚਾ ਰੋਡ ਆ ਇਹ ਸਾਰਾ। ਸਾਹਮਣੇ ਕਿਲ੍ਹੇ ਦੀ ਉਹ ਦੀਵਾਰ ਦਿਖਣ ਲੱਗ ਗਈ ਆ, ਗੁਰੂ ਘਰ ਆ, ਗੁਰੂ ਘਰ ਦੇ ਨਾਲ ਬਿਲਕੁਲ ਕਿਲ੍ਹਾ ਆ। ਲਓ ਵੀ ਦੋਸਤੋ, ਪਹੁੰਚ ਗਏ ਆ ਹੁਣ ਆਪਾਂ ਜਹਾਂਗੀਰ ਕਿਲ੍ਹੇ ਦੇ ਬਿਲਕੁਲ ਅੱਗੇ। ਦੱਖਣੀ ਸਰਾਂ ਵੀ ਇਹਨੂੰ ਕਿਹਾ ਜਾਂਦਾ। ਦੇਖੋ ਪ੍ਰਵੇਸ਼ ਦੁਆਰ ਦੱਖਣੀ ਸਰਾਂ। ਇਹਦੇ ਵਿੱਚ ਜਿਹੜੇ ਜਦੋਂ ਸੈਨਿਕ ਦਿੱਲੀ ਦੇ ਲਈ ਜਾਂਦੇ ਸੀ ਤਾਂ ਰਸਤੇ ਦੇ ਵਿੱਚ ਇਸ ਜਗ੍ਹਾ ਤੇ ਆਰਾਮ ਕਰਿਆ ਕਰਦੇ ਸੀ। ਲਓ ਵੀ ਕਰਦੇ ਹਾਂ ਹੁਣ ਆਪਾਂ ਐਂਟਰੀ ਇਸ ਦੱਖਣੀ ਸਰਾਂ ਦੇ ਅੰਦਰ। ਦੱਖਣੀ ਸਰਾਂ ਜਿਹੜੀ ਸ਼ਾਹਜਹਾਂ ਦੇ ਸ਼ਾਸਨ ਕਾਲ ਦੌਰਾਨ ਬਣੀ ਸੀ, ਜਹਾਂਗੀਰ ਪਿੰਡ ਦੇ ਵਿੱਚ ਬਣੀ ਇਹ ਸਰਾਂ ਆ। ਸਰਾਂ ਦੇ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਸਾਰੀ ਜਿਹੜੀ ਇਹਦੀ ਹਿਸਟਰੀ ਬਾਰੇ ਸਾਂਝ ਪਾਉਂਦੇ ਆ ਤੁਹਾਡੇ ਨਾਲ। ਇਹ ਜਿਹੜਾ ਗੇਟ ਤੁਸੀਂ ਦੇਖ ਰਹੇ ਆ, ਇਹਨੂੰ ਲਾਹੌਰੀ ਗੇਟ ਦੇ ਨਾਂ ਨਾਲ ਜਾਣਿਆ ਜਾਂਦਾ। ਗੇਟ ਦੇ ਅੰਦਰ ਆ ਸਾਰਾ ਪੁਰਾਤਨ ਸਮੇਂ ਦਾ ਜਿਹੜਾ ਬਣਿਆ ਢਾਂਚਾ ਸਾਰਾ ਤੁਸੀਂ ਦੇਖ ਰਹੇ ਹੋ। ਇਸ ਸਰਾਂ ਨੂੰ ਜਹਾਂਗੀਰ ਦੇ ਕਿਲ੍ਹੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਕਿਉਂਕਿ ਜਿਹੜਾ ਪਿੰਡ ਆ ਇਹ ਜਹਾਂਗੀਰ ਪਿੰਡ ਦੇ ਵਿੱਚ ਇਹ ਜਿਹੜੀ ਸਰਾਂ ਬਣੀ ਆ, ਦੱਖਣੀ ਸਰਾਂ ਇਸ ਨੂੰ ਆਖਦੇ ਆ। ਤੇ ਪ੍ਰਵੇਸ਼ ਦੁਆਰ ਦੇ ਉੱਤੇ ਹੀ ਸਾਰੀ ਇਹਦੀ ਜਾਣਕਾਰੀ ਜਿਹੜੀ ਆ ਉਹ ਇੱਥੇ ਸਾਂਝੀ ਕੀਤੀ ਗਈ ਆ। ਅਲੀ ਮਰਦਾਨ ਖਾਨ ਵੱਲੋਂ ਇਹਨੂੰ ਬਣਾਇਆ ਗਿਆ ਸੀ। ਸ਼ਾਹਜਹਾਂ ਦੇ ਸਮੇਂ ਅਲੀ ਮਰਦਾਨ ਖਾਨ ਦੇ ਕੋਲ ਜਿਹੜੀ ਇਹਦੀ ਸਾਰੀ ਦੇਖ ਰੇਖ ਤੇ ਨਿਰਮਾਣ ਦਾ ਜਿਹੜਾ ਪ੍ਰਬੰਧ ਸੀਗਾ। ਟੋਟਲ ਜਿਹੜੇ ਕਮਰੇ ਬਣੇ ਆ ਤੁਹਾਨੂੰ ਉਹਦੇ ਬਾਰੇ ਵੀ ਤੁਹਾਡੇ ਨਾਲ ਹੁਣ ਆਪਾਂ ਸਾਂਝ ਪਾਵਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਸਰਾਂ ਦਾ ਜਿਹੜਾ ਮੁੱਖ ਮਕਸਦ ਸੀਗਾ, ਜਦੋਂ ਦਿੱਲੀ ਤੋਂ ਲਾਹੌਰ ਤੱਕ ਸੈਨਾ ਜਾਂਦੀ ਹੁੰਦੀ ਸੀ ਤਾਂ ਰਾਸਤੇ ਦੇ ਵਿੱਚ ਉਹਨਾਂ ਨੂੰ ਰੁਕ ਕੇ ਆਰਾਮ ਕਰਨ ਦੇ ਲਈ ਇਹ ਜਿਹੜੇ ਕਮਰੇ ਬਣਾਏ ਗਏ ਸੀਗੇ। ਆ ਦੇਖੋ ਕੱਲੇ ਕੱਲੇ ਕਮਰੇ ਦਾ ਅਲੱਗ-ਅਲੱਗ ਗੇਟ ਲੱਗਾ ਆ। ਇਹ ਸਾਰੀ ਜਿਹੜੀ ਸਰਾਂ ਆ ਇਹਦੇ ਵਿੱਚ ਕੁੱਲ ਜਿਹੜੇ ਇੱਕ ਸੌ ਬੱਤੀ ਕਮਰੇ ਆ। ਇਹ ਜਿਹੜੇ ਕਮਰੇ ਤੁਸੀਂ ਦੇਖ ਰਹੇ ਆ ਇਹ ਇੱਕ ਸੌ ਬੱਤੀ ਕਮਰੇ ਆ ਇਸ ਸਰਾਂ ਦੇ ਵਿੱਚ। ਅਲੀ ਮਰਦਾਨ ਖਾਂ ਵੱਲੋਂ ਇਹਨੂੰ ਬਣਾਇਆ ਗਿਆ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ। ਜਦੋਂ ਦਿੱਲੀ ਤੱਕ ਸੈਨਿਕ ਜਾਂਦੇ ਸੀ, ਘੋੜਸਵਾਰ ਤੇ ਜਿਹੜੇ ਸੈਨਿਕ ਸੀ ਸਾਰੇ ਇਹਨਾਂ ਸਰਾਵਾਂ ਦੇ ਵਿੱਚ ਰੈਸਟ ਕਰਿਆ ਕਰਦੇ ਸੀ। ਤਕਰੀਬਨ ਤਕਰੀਬਨ ਹਰ ਵੀਹ ਕਿਲੋਮੀਟਰ ਤੇ ਇਦਾਂ ਦੀਆਂ ਜਿਹੜੀਆਂ ਸਰਾਵਾਂ ਜਗ੍ਹਾ ਜਗ੍ਹਾ ਬਣਾਈਆਂ ਹੁੰਦੀਆਂ ਸੀਗੀਆਂ।
ਓਲਡ ਜੀਟੀ ਰੋਡ ਵੀ ਕਿਹਾ ਜਾਂਦਾ ਇਸ ਸਾਰੇ ਇਲਾਕੇ ਨੂੰ, ਕਿਉਂਕਿ ਜੀਟੀ ਰੋਡ ਬਿਲਕੁਲ ਇਹਦੇ ਨੇੜੇ ਤੋਂ ਚੱਲਦਾ ਸੀ ਉਸ ਸਮੇਂ। ਪੁਰਾਣੇ ਜੀਟੀ ਰੋਡ ਦੇ ਨਾਂ ਤੋਂ ਵੀ ਇਹਨੂੰ ਜਾਣਿਆ ਜਾਂਦਾ। ਦੇਖੋ ਪੂਰੇ ਦਾ ਪੂਰਾ ਢਾਂਚਾ ਜਿਹੜਾ ਇੱਕੋ ਜਿਹਾ ਆ, ਸਿਰੇ ਤੱਕ ਤੁਸੀਂ ਦੇਖੋਗੇ ਸਾਰੇ ਕਮਰੇ ਜਿਹੜੇ ਆ ਬਿਲਕੁਲ ਇਦਾਂ ਹੀ ਬਣੇ ਆ। ਛੋਟੀਆਂ ਇੱਟਾਂ ਜਿਹੜੀਆਂ ਪੁਰਾਤਨ ਸਮੇਂ ਦੇ ਵਿੱਚ ਜਿਨ੍ਹਾਂ ਦਾ ਪ੍ਰਯੋਗ ਕੀਤਾ ਜਾਂਦਾ ਸੀ, ਆ ਦੇਖੋ ਛੋਟੀ ਇੱਟ ਦਾ ਬਣਿਆ ਇਹ ਕਿਲ੍ਹਾ ਆ ਸਾਰਾ। ਸੋ ਹੁਣ ਵੀ ਇਹ ਇਦਾਂ ਲੱਗਦਾ ਕਿ ਜਿਵੇਂ ਇਹ ਸਾਰੀ ਇਮਾਰਤ ਆ ਜਿਹੜੀ ਬਿਲਕੁਲ ਥੋੜਾ ਸਮਾਂ ਪਹਿਲਾਂ ਹੀ ਇਹਨੂੰ ਬਣਾਇਆ ਗਿਆ ਹੋਵੇ, ਪਰ ਤਕਰੀਬਨ ਤਕਰੀਬਨ ਚਾਰ ਸੌ ਸਾਲ, ਤਕਰੀਬਨ ਤਕਰੀਬਨ ਜੇ ਆਪਾਂ ਗੱਲ ਕਰੀਏ ਤਾਂ ਚਾਰ ਸੌ ਸਾਲ ਹੋ ਚੁੱਕੇ ਆ ਇਸ ਸਰਾਂ ਨੂੰ ਬਣੇ ਨੂੰ। ਜ਼ਿਆਦਾਤਰ ਲੋਕ ਜਿਹੜੇ ਆ ਇਹਨੂੰ ਜਹਾਂਗੀਰ ਦਾ ਕਿਲ੍ਹਾ ਆਖ ਦਿੰਦੇ ਆ, ਪਰ ਤੁਹਾਨੂੰ ਦੱਸਣਾ ਚਾਹੁੰਦੇ ਕਿ ਇਹ ਜਹਾਂਗੀਰ ਦਾ ਕਿਲ੍ਹਾ ਨਹੀਂ, ਇਹਨੂੰ ਦੱਖਣੀ ਸਰਾਂ ਕਹਿੰਦੇ ਆ। ਜਹਾਂਗੀਰ ਦਾ ਕਿਲ੍ਹਾ ਇਸ ਕਰਕੇ ਕਹਿ ਦਿੰਦੇ ਆ ਕਿਉਂਕਿ ਜਹਾਂਗੀਰ ਪਿੰਡ ਦੇ ਵਿੱਚ ਇਹ ਜਿਹੜੀ ਸਰਾਂ ਬਣੀ ਆ, ਤੇ ਉਹ ਜਿਹੜਾ ਪਿੰਡ ਆ ਉਹਦਾ ਨਾਂ ਜਹਾਂਗੀਰ ਤੋਂ ਹੀ ਜਹਾਂਗੀਰ ਪਿੰਡ ਪਿਆ ਸੀਗਾ। ਇਸ ਲਈ ਇਹ ਕਿਲ੍ਹਾ ਜਿਹੜਾ ਜ਼ਿਆਦਾਤਰ ਲੋਕ ਇਹਨੂੰ ਜਹਾਂਗੀਰ ਕਿਲ੍ਹੇ ਦੇ ਨਾਂ ਨਾਲ ਹੀ ਜਾਣਦੇ ਆ, ਜਦਕਿ ਇਹਦਾ ਮੁੱਖ ਮਕਸਦ ਜਿਹੜਾ ਆ ਸੈਨਿਕਾਂ ਦੇ ਰੱਖ ਰਖਾਓ ਤੇ ਠਹਿਰਾਓ ਦੇ ਲਈ, ਰੈਸਟ ਦੇ ਲਈ ਸੀਗਾ। ਮਸਜਿਦ ਵੀ ਹੈ ਇਹਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉਸ ਮੁਗਲਾਂ ਦੇ ਸ਼ਾਸਨ ਕਾਲ ਦੌਰਾਨ ਜਦੋਂ ਜਿੱਥੇ ਜਿੱਥੇ ਵੀ ਕੋਈ ਸਰਾਂ ਬਣਦੀ ਸੀ ਉਹਦੇ ਨਾਲ ਇੱਕ ਮਸਜਿਦ ਜ਼ਰੂਰ ਬਣਾਈ ਜਾਂਦੀ ਸੀ। ਉਹਦਾ ਮੁੱਖ ਕਾਰਨ ਹੁੰਦਾ ਸੀ ਕਿ ਜਿਹੜੇ ਸੈਨਿਕ ਆ ਜਦੋਂ ਉੱਥੇ ਰੁਕਦੇ ਆ, ਠਹਿਰਦੇ ਆ, ਤੇ ਉਹ ਆਪਣੀ ਨਮਾਜ਼ ਅਦਾ ਕਰ ਸਕਦੇ ਸੀ ਉਸ ਜਗ੍ਹਾ ਦੇ ਉੱਤੇ। ਇਸ ਲਈ ਹਰੇਕ ਸਰਾਂ ਦੇ ਅੰਦਰ ਮਸਜਿਦ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਹੁਣ ਆਪਾਂ ਸਾਰਾ ਘੁੰਮ ਕੇ ਪਹਿਲਾਂ ਤੁਹਾਨੂੰ ਇਸ ਸਰਾਂ ਦੇ ਸਾਰੇ ਕਮਰੇ ਦਿਖਾਉਂਦੇ ਆ, ਸਰਾਂ ਨੂੰ ਦਿਖਾਉਂਦੇ ਆ। ਲਾਹੌਰੀ ਦਰਵਾਜ਼ਾ ਪਹਿਲਾਂ ਆਪਾਂ ਤੁਹਾਨੂੰ ਦਿਖਾਇਆ, ਹੁਣ ਦਿੱਲੀ ਦਰਵਾਜ਼ਾ ਵੀ ਦਿਖਾਵਾਂਗੇ। ਸੋ ਤੁਹਾਨੂੰ ਪਤਾ ਹੀ ਆ ਕਿ ਹਰ ਕਿਲ੍ਹੇ ਦੇ ਅੰਦਰ ਦਿੱਲੀ ਗੇਟ, ਲਾਹੌਰੀ ਗੇਟ ਰਾਜਿਆਂ ਨੇ ਬਣਾਏ ਹੁੰਦੇ ਸੀ। ਸੋ ਆਪਾਂ ਤੁਹਾਨੂੰ ਦਿੱਲੀ ਗੇਟ ਵੀ ਦਿਖਾਉਣਾ ਆ, ਲਾਹੌਰੀ ਗੇਟ ਦਿਖਾਇਆ ਆ, ਤੇ ਹੁਣ ਸਾਰਾ ਇਸ ਕਿਲ੍ਹੇ ਨੂੰ, ਇਸ ਸਰਾਂ ਨੂੰ ਘੁੰਮਦੇ ਆ ਤੇ ਵਾਚ ਕਰਦੇ ਆ ਜਿਹੜੇ ਕਮਰੇ ਸੈਨਿਕਾਂ ਦੇ ਰੱਖ ਰਖਾਓ ਲਈ, ਠਹਿਰਾਓ ਲਈ ਬਣੇ ਸੀ, ਉਹਨਾਂ ਨੂੰ ਸਾਰਿਆਂ ਨੂੰ ਦੇਖਦੇ ਆ। ਬੜੀ ਸ਼ਾਂਤੀ ਆ ਇੱਥੇ, ਪੀਸਫੁਲ ਏਰੀਆ ਆ, ਲੋਕ ਕਾਫੀ ਆਉਂਦੇ ਆ। ਹੁਣ ਥੋੜੀ ਦੇਰ ਹੋਈ ਸਾਨੂੰ ਆਇਆਂ ਨੂੰ, ਪੰਦਰਾਂ ਵੀਹ ਮਿੰਟ ਤਕਰੀਬਨ ਤਕਰੀਬਨ ਲਗਾਤਾਰ ਜਿਹੜੇ ਟੂਰਿਸਟ ਆ, ਯਾਤਰੀ ਆ, ਉਹ ਆ ਰਹੇ ਆ, ਜਾ ਰਹੇ ਆ ਗੱਡੀਆਂ ਲੈ ਕੇ। ਲੋਕ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਹਿਸਟਰੀ ਤੋਂ ਜਾਣੂ ਕਰਵਾਉਂਦੇ ਆ। ਸੋ ਆਪਾਂ ਵੀ ਅੱਗੇ ਵਧਦੇ ਆ ਤੇ ਅਗਲੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦੇ ਆ ਤੁਹਾਡੇ ਨਾਲ। ਲਓ ਵੀ ਹੁਣ ਆਪਾਂ ਤੁਹਾਨੂੰ ਅੰਦਰ ਤੋਂ ਵੀ ਦਿਖਾਉਂਦੇ ਆ ਜਿਹੜੇ ਸਰਾਂ ਦੇ ਕਮਰੇ ਆ। ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਸੌ ਬੱਤੀ ਕਮਰੇ ਆ ਇਹਦੇ। ਆ ਦੇਖੋ ਅੰਦਰ ਤੋਂ ਤੁਹਾਨੂੰ ਆਪਾਂ ਸਾਰਾ ਇਹਦਾ ਵਿਊ ਦਿਖਾਉਂਦੇ ਆ ਕਿ ਕਿੱਡੇ ਕਿੱਡੇ ਜਿਹੜੇ ਕਮਰੇ ਆ ਦਾ ਸਾਈਜ਼ ਕੀ ਹੁੰਦਾ ਸੀਗਾ। ਅੰਦਰ ਆਲੇ ਜਿੱਦਾਂ ਆਪਾਂ ਕਹਿ ਲਈਏ ਉਹ ਵੀ ਬਣਾਏ ਗਏ ਆ ਕਿ ਕੋਈ ਸਮਾਨ ਵਗੈਰਾ ਉਹਨਾਂ ਨੇ ਆਪਣਾ ਕੋਈ ਰੱਖਣਾ ਹੋਵੇ ਉਹ ਇੱਥੇ ਰੱਖ ਸਕਦੇ ਆ। ਸੋ ਇਹ ਜਿਹੜਾ ਹਰ ਇੱਕ ਜਿਹੜਾ ਕਮਰਾ ਆ ਉਹਦਾ ਲਗਭਗ ਜਿਹੜਾ ਸਾਈਜ਼ ਆ ਉਹ ਬਰਾਬਰ ਹੀ ਆ। ਤੇ ਇਹਨੂੰ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਇਹਨੂੰ ਨੂਰ ਜਹਾਂ ਦੇ ਕਹਿਣ ਤੇ ਬਣਾਇਆ ਗਿਆ ਸੀਗਾ।
ਨੂਰ ਜਹਾਂ ਦੇ ਕਹਿਣ ਤੋਂ ਬਾਅਦ ਇਸ ਸਰਾਂ ਦਾ ਨਿਰਮਾਣ ਕੀਤਾ ਗਿਆ ਇੱਕ ਹਜ਼ਾਰ ਅਠਾਈ ਹਿਜਰੀ ਦੇ ਵਿੱਚ। ਇੱਕ ਹਜ਼ਾਰ ਅਠਾਈ ਹਿਜਰੀ ਸੋਲਾਂ ਸੌ ਅਠਾਰਾਂ ਉੱਨੀ ਦੇ ਵਿੱਚ ਇਹਦਾ ਨਿਰਮਾਣ ਸ਼ੁਰੂ ਹੁੰਦਾ ਆ ਤੇ ਤਕਰੀਬਨ ਤਕਰੀਬਨ ਸੋਲਾਂ ਸੌ ਇੱਕੀ ਬਾਈ ਦੇ ਵਿੱਚ ਇਹ ਜਿਹੜੀ ਆ ਸਰਾਂ ਕੰਪਲੀਟ ਹੋ ਜਾਂਦੀ ਆ। ਦੇਖੋ ਇੱਥੇ ਵੱਡੇ ਕਮਰੇ ਵੀ ਬਣੇ ਆ, ਉਹਦੇ ਨਾਲ ਇੱਕ ਰਸਤਾ ਜਿਹੜਾ ਸ਼ਾਇਦ ਕਿਚਨ ਹੋ ਸਕਦੀ ਆ, ਇੱਕ ਜਿਹੜਾ ਛੋਟਾ ਰਸਤਾ ਅੱਗੇ ਇੱਕ ਕਮਰੇ ਨੂੰ ਜਾਂਦਾ ਆ, ਇਹਨੂੰ ਬੰਦ ਕੀਤਾ ਗਿਆ ਆ। ਇਹ ਵੱਡਾ ਹਾਲ ਆ, ਇਹਦੇ ਨਾਲ ਹੀ ਆ ਜਿਹੜੀ ਪੌੜੀ ਚੜ੍ਹਦੀ ਆ, ਇਹਨੂੰ ਵੀ ਬੰਦ ਕੀਤਾ ਗਿਆ। ਇਸ ਪੌੜੀ ਦੇ ਰਾਹੀਂ ਇਸ ਸਰਾਂ ਦੇ ਉੱਪਰ ਜਾ ਕੇ ਸਾਰਾ ਇਹਨੂੰ ਵੇਖਿਆ ਜਾ ਸਕਦਾ, ਪਰ ਫਿਲਹਾਲ ਇਹਨੂੰ ਜਿਹੜਾ ਆ ਉਹ ਬੰਦ ਕੀਤਾ ਗਿਆ। ਦੋਨੇ ਪਾਸੇ ਇਹਦੇ ਜਿਹੜੀਆਂ ਪੌੜੀਆਂ ਬਣੀਆਂ ਆ। ਮੇਨ ਹਾਲ ਆ ਇਹ ਐਂਟਰੀ ਦੇ ਉੱਤੇ ਬਣਿਆ ਤੇ ਇਸ ਹਾਲ ਦੇ ਨਾਲ ਹੀ ਜਿਹੜੀਆਂ ਪੌੜੀਆਂ ਚੜ੍ਹਦੀਆਂ ਆ। ਸੋ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੂਰ ਜਹਾਂ ਦੇ ਕਹਿਣ ਤੇ ਇਹਨੂੰ ਬਣਾਇਆ ਗਿਆ ਸੀ ਇਸ ਸਰਾਂ ਨੂੰ ਇੱਕ ਹਜ਼ਾਰ ਅਠਾਈ ਹਿਜਰੀ ਦੇ ਵਿੱਚ। ਸੋ ਅੱਗੇ ਵਧਦੇ ਹਾਂ ਤੇ ਗੱਲ ਨੂੰ ਕੰਟੀਨਿਊ ਕਰਦੇ ਕਰਦੇ ਤੁਹਾਨੂੰ ਇਸ ਸਾਰੀ ਸਰਾਂ ਦਾ ਜਿਹੜਾ ਆ ਵਿਊ ਦਿਖਾਉਂਦੇ ਆ ਤੇ ਸਾਂਝ ਪਾਉਂਦੇ ਆ ਇਸ ਸਰਾਂ ਬਾਰੇ। ਆ ਦੇਖੋ ਇਹ ਆਲੇ ਜਿਹੜੇ ਆ ਜਗ੍ਹਾ ਜਗ੍ਹਾ ਤੇ ਬਣਾਏ ਗਏ ਆ। ਉਸ ਸਮੇਂ ਜਦੋਂ ਸੈਨਿਕ ਇੱਥੇ ਰੁਕਦੇ ਹੋਣੇ ਆ, ਕਿਸੇ ਤਰ੍ਹਾਂ ਦਾ ਵੀ ਆਪਣਾ ਜਿਹੜਾ ਸਮਾਨ ਵਗੈਰਾ ਰੱਖਣ ਦੇ ਲਈ ਜਾਂ ਲਾਈਟ ਦੇ ਲਈ, ਉਸ ਸਮੇਂ ਤੁਹਾਨੂੰ ਪਤਾ ਮਸ਼ਾਲਾਂ ਹੁੰਦੀਆਂ ਸੀ, ਅੱਗ ਦੇ ਲਈ ਜਿਹੜੀਆਂ ਮਸ਼ਾਲਾਂ ਆ ਉਹਨਾਂ ਨੂੰ ਇੱਥੇ ਰੱਖਿਆ ਜਾਂਦਾ ਸੀ, ਜਾਂ ਹੋਰ ਵੀ ਜਿਹੜੀਆਂ ਲੋੜ ਮੁਤਾਬਕ ਜਿਹੜੀਆਂ ਚੀਜ਼ਾਂ ਨੂੰ ਰੱਖਣ ਦੇ ਲਈ ਇਹ ਆਲੇ ਬਣਾਏ ਜਾਂਦੇ ਸੀ। ਜਾਣਦੇ ਆ ਤੁਸੀਂ ਬਜ਼ੁਰਗਾਂ ਵੱਲੋਂ ਆਮ ਜਿਹੜੇ ਪਹਿਲਾਂ ਦੇ ਸਮੇਂ ਦੌਰਾਨ ਆਪਣੇ ਵੀ ਜਿਹੜੇ ਘਰਾਂ ਦੇ ਅੰਦਰ ਆਮ ਆਲੇ ਬਜ਼ੁਰਗਾਂ ਵੱਲੋਂ ਬਣਾਏ ਜਾਂਦੇ ਸੀ। ਸੋ ਇਸ ਸਰਾਂ ਦੇ ਅੰਦਰ, ਇਸ ਕਿਲ੍ਹੇ ਦੇ ਅੰਦਰ ਵੀ ਹਰ ਇੱਕ ਕਮਰੇ ਦੇ ਬਾਹਰ ਤੇ ਅੰਦਰ ਜਿਹੜੇ ਆ ਇਹ ਆਲੇ ਜਿਹੜੇ ਆ ਬਣਾਏ ਗਏ ਆ। ਇਹਦਾ ਜਿਹੜਾ ਡਿਜ਼ਾਈਨ ਹੈ ਉਹਦੇ ਬਾਰੇ ਵੀ ਸਾਂਝ ਪਾਉਂਦੇ ਆ। ਦੇਖੋ ਸਾਰੀ ਜਿਹੜੀ ਹੈ ਛੋਟੀ ਇੱਟ ਦਾ ਬਣਿਆ ਆ, ਕਿਉਂਕਿ ਤੁਹਾਨੂੰ ਪਤਾ ਕਿਲ੍ਹੇ ਤੇ ਪੁਰਾਣੀਆਂ ਇਮਾਰਤਾਂ ਜਿਹੜੀਆਂ ਇਸੇ ਹੀ ਛੋਟੀ ਇੱਟ ਦੀਆਂ, ਚੂਨੇ ਦੀਆਂ, ਕਲੀ ਦੀਆਂ ਬਣਦੀਆਂ ਸੀਗੀਆਂ। ਇਹਦਾ ਜਿਹੜਾ ਡਿਜ਼ਾਈਨ ਆ ਦੇਖੋ ਬਿਲਕੁਲ ਇਹਨੂੰ ਗੋਲਾਈ ਦੇ ਵਿੱਚ ਇਹਦਾ ਡਿਜ਼ਾਈਨ ਦਿੱਤਾ ਗਿਆ। ਜਿਵੇਂ ਆਪਾਂ ਲਾਹੌਰੀ ਗੇਟ ਤੇ ਦਿੱਲੀ ਗੇਟ ਨੂੰ ਵੇਖਿਆ ਉਵੇਂ ਇਹਦਾ ਡਿਜ਼ਾਈਨ ਸਾਰਾ ਦਿੱਤਾ ਆ। ਅਲੱਗ-ਅਲੱਗ ਜਿਹੜੇ ਕਮਰੇ ਆ ਉਹਨਾਂ ਦਾ ਸਾਈਜ਼ ਵੀ ਵੱਡਾ ਛੋਟਾ ਆ। ਬਿਲਕੁਲ ਇਹਦੇ ਨਾਲ ਆ ਪੌੜੀਆਂ ਉੱਪਰ ਜਾਂਦੀਆਂ ਤੇ ਇਹਦੇ ਨਾਲ ਜਿਹੜਾ ਇਹ ਕਮਰਾ ਆ ਉਹਦਾ ਸ਼ੇਪ ਜਿਹੜਾ ਆ ਪਹਿਲਾਂ ਨਾਲੋਂ ਥੋੜਾ ਅਲੱਗ ਆ। ਜਿੱਦਾਂ ਆਪਾਂ ਕਹਿ ਲਈਏ ਕਿ ਡਾਊਨ ਲੈਂਟਰ ਪਾਇਆ ਆ, ਦੇਖੋ ਇਹਦੇ ਤੇ ਇਹਦੀ ਛੱਤ ਜਿਹੜੀ ਆ ਨੀਵੀਂ ਆ ਤੇ ਇਹਦੇ ਉੱਪਰ ਜਿਹੜਾ ਇਹਨੂੰ ਗੋਲ ਆਕਾਰ ਦੇ ਵਿੱਚ ਬਣਾਇਆ ਗਿਆ ਹੈ। ਜਿਵੇਂ ਆਪਾਂ ਘਰਾਂ ਦੇ ਵਿੱਚ ਪਰਛੱਤੀਆਂ ਬਣਾ ਲਈਦੀਆਂ ਸਮਾਨ ਰੱਖਣ ਦੇ ਲਈ, ਆ ਦੇਖੋ ਇਹਨੂੰ ਇਦਾਂ ਬਣਾਇਆ ਗਿਆ ਤੇ ਸਾਈਡ ਦੇ ਉੱਤੋਂ ਇਹਦਾ ਰਾਸਤਾ ਵੀ ਆ, ਜਿਵੇਂ ਆਪਾਂ ਪੌੜੀਆਂ ਚੜ੍ਹ ਕੇ ਇਹਦੇ ਉੱਪਰ ਜਾ ਸਕਦੇ ਆ। ਜਿਹੜੇ ਸੈਨਿਕ ਆ ਉੱਪਰ ਜਾ ਕੇ ਆਪਣੀਆਂ ਜਿਹੜੀਆਂ ਪੋਜੀਸ਼ਨਾਂ ਸੰਭਾਲਦੇ ਸੀ, ਇਹਨਾਂ ਪੌੜੀਆਂ ਰਾਹੀਂ ਹੀ ਜਿਹੜੇ ਆ ਉਹ ਸੈਨਿਕ ਉਹ ਉੱਪਰ ਜਾਂਦੇ ਸੀਗੇ। ਹਰ ਇੱਕ ਅੱਠ ਦਸ ਕਮਰਿਆਂ ਤੋਂ ਬਾਅਦ ਇੱਕ ਵੱਡਾ ਹਾਲ ਬਣਾਇਆ ਗਿਆ ਆ। ਦੇਖੋ ਇੱਥੇ ਵੀ ਉਹ ਹਾਲ ਬਣਿਆ ਆ। ਹਰ ਅੱਠ ਦਸ ਕਮਰਿਆਂ ਤੋਂ ਬਾਅਦ ਇੱਕ ਵੱਡਾ ਹਾਲ ਬਣਾਇਆ ਗਿਆ ਜਿਹਦਾ ਸਾਈਜ਼ ਆਮ ਕਮਰਿਆਂ ਨਾਲੋਂ ਵੱਡਾ ਆ। ਤੇ ਜੇਕਰ ਇਹਨੂੰ ਅੰਦਰ ਤੋਂ ਦੇਖੀਏ, ਦੇਖੋ ਅੰਦਰ ਤੋਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਾਫੀ ਅੱਗੇ ਤੱਕ ਜਿਹੜਾ ਇਹ ਹਾਲ ਆ ਕਾਫੀ ਅੱਗੇ ਤੱਕ ਜਾਂਦਾ ਹੈ। ਸੋ ਹਰ ਦਸ ਪੰਦਰਾਂ ਕਮਰਿਆਂ ਤੋਂ ਬਾਅਦ ਇੱਕ ਵੱਡਾ ਹਾਲ ਬਣਾਇਆ ਗਿਆ ਇਸ ਸਰਾਂ ਦੇ ਅੰਦਰ। ਜੇਕਰ ਇਹਦੇ ਸਾਰੇ ਆਪਾਂ ਏਰੀਏ ਦੀ ਗੱਲ ਕਰੀਏ ਕਿ ਇਹ ਜਿਹੜਾ ਏਰੀਆ ਆ ਸਰਾਂ ਦਾ ਕਿੰਨਾ ਹੈ, ਤਾਂ ਤਕਰੀਬਨ ਤਕਰੀਬਨ ਬਾਰਾਂ ਖੇਤਾਂ ਦਾ ਏਰੀਆ ਹੈ ਜਿਹਦੇ ਵਿੱਚ ਇਹ ਸਾਰੀ ਸਰਾਂ ਬਣੀ ਆ। ਬਾਰਾਂ ਖੇਤਾਂ ਦੇ ਇਸ ਏਰੀਏ ਦੇ ਵਿੱਚ ਇੱਕ ਸੌ ਬੱਤੀ ਕਮਰੇ ਆ, ਇੱਕ ਮਸਜਿਦ ਬਣੀ ਆ। ਲਓ ਵੀ ਮਿੱਤਰੋ, ਹੁਣ ਆਪਾਂ ਅੱਗੇ ਵਧ ਜਾਣਾ। ਬੜਾ ਅੱਛਾ ਲੱਗਾ ਮਿੱਤਰਾਂ ਦੇ ਨਾਲ ਮਿਲ ਕੇ, ਦੋਸਤ ਜਿਹੜੇ ਆ ਨਕੋਦਰ ਤੋਂ ਆਏ ਆ ਕਿਲ੍ਹਾ ਦੇਖਣ ਦੇ ਲਈ। ਅਸੀਂ ਫਿਲੌਰ ਤੋਂ ਆਏ ਆ, ਗੁਆਂਢੀ ਆ ਸਾਡੇ ਫਿਲੌਰ ਤੋਂ ਨਕੋਦਰ। ਤੇ ਹੁਣ ਆਪਾਂ ਕਿਲ੍ਹੇ ਨੂੰ ਅੱਗੇ ਸਾਰਾ ਘੁੰਮ ਕੇ ਦੇਖਦੇ ਆ। ਠੀਕ ਆ ਬਈ ਸੱਜਣੋ, ਬਹੁਤ ਚੰਗਾ ਲੱਗਾ ਮਿਲ ਕੇ ਭਾਜੀ, ਸ਼ੁਕਰੀਆ ਹੈ। ਲਓ ਬਈ, ਇਹ ਸਾਹਮਣੇ ਜਿਹੜਾ ਗੇਟ ਦੇਖ ਰਹੇ ਆ ਇਹ ਲਾਹੌਰੀ ਗੇਟ ਆ, ਪਹਿਲਾਂ ਵੀ ਤੁਹਾਨੂੰ ਦਿਖਾਇਆ ਆ। ਤੇ ਸਾਹਮਣੇ ਹੈਗਾ ਦਿੱਲੀ ਗੇਟ, ਬਿਲਕੁਲ ਇੱਕ ਦੂਸਰੇ ਦੇ ਇਹ ਆਪੋਜ਼ਿਟ ਬਣੇ ਆ। ਦਿੱਲੀ ਗੇਟ ਤੇ ਲਾਹੌਰੀ ਗੇਟ ਇਸ ਸਰਾਂ ਦੀ ਜਿਹੜੀ ਆ ਉਹ ਸ਼ਾਨ ਮੰਨੇ ਜਾਂਦੇ ਆ, ਕਿਉਂਕਿ ਦੋਨੇ ਪਾਸਿਆਂ ਦੇ ਵਿੱਚ ਐਂਟਰੀ ਤੇ ਤੇ ਜਿੱਥੋਂ ਇਹ ਸਰਾਂ ਸਮਾਪਤ ਹੁੰਦੀ ਆ ਉਸ ਜਗ੍ਹਾ ਤੇ ਦੋਨੇ ਪਾਸੇ ਇਹ ਗੇਟ ਬਣੇ ਆ। ਲਓ ਬਈ, ਦਿੱਲੀ ਗੇਟ ਦਿਖਾ ਰਹੇ ਹੁਣ ਤੁਹਾਨੂੰ। ਦਿੱਲੀ ਗੇਟ ਦੇ ਅੰਦਰ ਐਂਟਰ ਕਰਕੇ ਆਪਾਂ ਇਹਦੇ ਦੂਸਰੇ ਪਾਸੇ ਵੀ ਦੇਖਦੇ ਹਾਂ ਕੀ ਬਣਿਆ ਹੈ। ਲਓ ਬਈ, ਲੋਕ ਲਾਏ ਗਏ ਆ ਗੇਟਾਂ ਨੂੰ ਤੇ ਇੱਥੇ ਇਹ ਸਮਾਪਤ ਹੋ ਜਾਂਦਾ ਕਿਲ੍ਹਾ। ਲਓ ਬਈ, ਸਾਹਮਣੇ ਜਿਹੜਾ ਆ ਗਿਆ ਜਹਾਂਗੀਰ ਪਿੰਡ। ਇਸ ਪਿੰਡ ਦੇ ਨਾਂ ਤੋਂ ਹੀ ਇਹਨੂੰ ਜਿਹੜਾ ਜਹਾਂਗੀਰ ਕਿਲ੍ਹਾ ਕਿਹਾ ਜਾਂਦਾ, ਜਦਕਿ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਹੈਗੀ ਆ ਸਰਾਂ, ਦੱਖਣੀ ਸਰਾਂ, ਜਿਹੜੀ ਸ਼ਾਹਜਹਾਂ ਦੇ ਸ਼ਾਸਨ ਕਾਲ ਦੌਰਾਨ ਬਣਾਈ ਗਈ ਸੀਗੀ। ਲਓ ਵੀ ਹੁਣ ਆਪਾਂ ਦਿੱਲੀ ਗੇਟ ਦਾ ਨਜ਼ਾਰਾ ਇੱਕ ਵਾਰੀ ਫੇਰ ਦਿਖਾਉਂਦੇ ਤੁਹਾਨੂੰ। ਲਓ ਵੀ ਹੁਣ ਆਪਾਂ ਮਸਜਿਦ ਦੇ ਅੰਦਰ ਚੱਲਦੇ ਹਾਂ। ਇਸ ਸਰਾਂ ਦੇ ਅੰਦਰ ਜਿਹੜੀ ਮਸਜਿਦ ਬਣੀ ਆ ਉਹਦੇ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆ। ਹਰ ਸਰਾਂ ਦੇ ਅੰਦਰ ਇੱਕ ਮਸਜਿਦ ਬਣਾਈ ਜਾਂਦੀ ਸੀ, ਕਿਉਂਕਿ ਜਿਹੜੇ ਸੈਨਿਕ ਹੁੰਦੇ ਸੀ ਉਹ ਆਪਣੀ ਨਮਾਜ਼ ਅਦਾ ਕਰਿਆ ਕਰਦੇ ਸੀ ਇਹਨਾਂ ਮਸਜਿਦਾਂ ਦੇ ਅੰਦਰ। ਆ ਦੇਖੋ, ਪੁਰਾਤਨ ਸਮੇਂ ਦਾ ਇਹ ਖੂਹ ਲੱਗਦਾ ਵੀ ਬਣਿਆ।
ਪੁਰਾਣੀ ਇੱਟ ਦਾ ਬਣਿਆ ਇਹ ਖੂਹ ਆ ਸਾਰਾ। ਜਿਵੇਂ ਸਰਾਂ ਤਕਰੀਬਨ ਚਾਰ ਸੌ ਸਾਲ ਪੁਰਾਣੀ ਆ, ਉਸੇ ਤਰ੍ਹਾਂ ਇਹ ਖੂਹ ਵੀ ਲਗਭਗ ਚਾਰ ਸੌ ਸਾਲ ਪੁਰਾਣਾ ਹੀ ਆ। ਇਸ ਖੂਹ ਦੀ ਵਰਤੋਂ ਜਿਹੜੀ ਆ ਪਾਣੀ ਦੇ ਲਈ ਕੀਤੀ ਜਾਂਦੀ ਹੋਣੀ ਹੈ, ਕਿਉਂਕਿ ਜਦੋਂ ਸੈਨਿਕ ਇਸ ਸਰਾਂ ਦੇ ਵਿੱਚ ਰੁਕਦੇ ਸੀ ਤਾਂ ਉਹਨਾਂ ਨੂੰ ਪਾਣੀ ਦੀ ਵੀ ਲੋੜ ਪੈਂਦੀ ਸੀ। ਸੋ ਪਾਣੀ ਦੇ ਲਈ ਸਾਰਾ ਪ੍ਰਬੰਧ ਜਿਹੜਾ ਆ ਇਸੇ ਖੂਹ ਤੋਂ ਕੀਤਾ ਜਾਂਦਾ ਸੀਗਾ। ਲਓ ਵੀ ਹੁਣ ਆਪਾਂ ਮਸਜਿਦ ਦੇ ਅੰਦਰ ਐਂਟਰ ਕਰਕੇ ਤੁਹਾਨੂੰ ਇਸ ਸਰਾਂ ਦੇ ਅੰਦਰ ਬਣੀ ਜਿਹੜੀ ਆ ਉਹ ਮਸਜਿਦ ਦਿਖਾਉਂਦੇ ਆ। ਇਸ ਸਰਾਂ ਦੇ ਅੰਦਰ ਇਹ ਪੋਰਸ਼ਨ ਅਲੱਗ ਬਣਾਇਆ ਗਿਆ ਆ, ਅਲੱਗ ਤੋਂ ਇਹਦੀ ਐਂਟਰੀ ਆ, ਚਾਰ ਦੀਵਾਰੀ ਕਰਕੇ ਗੇਟ ਲਗਾਏ ਗਏ ਆ ਇਹਨੂੰ। ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਕਿ ਇੱਕ ਸੌ ਬੱਤੀ ਇਹਦੇ ਕਮਰੇ ਆ, ਪਰ ਇਹਨਾਂ ਕਮਰਿਆਂ ਤੋਂ ਇਲਾਵਾ ਜਿਹੜੀ ਇਹ ਮਸਜਿਦ ਆ ਇਹ ਅਲੱਗ ਤੋਂ ਬਣਾਈ ਗਈ ਆ। ਬੜਾ ਬਾਖੂਬੀ ਤਰੀਕੇ ਦੇ ਨਾਲ ਸਾਰਾ ਜਿਹੜਾ ਪ੍ਰਬੰਧ ਉਸ ਸਮੇਂ ਵੀ ਜਿਹੜਾ ਕੀਤਾ ਗਿਆ। ਲਓ ਵੀ ਪਹਿਲਾਂ ਆਪਾਂ ਮਸਜਿਦ ਦੇ ਅੰਦਰ ਜਾ ਕੇ ਤੁਹਾਨੂੰ ਦਿਖਾਇਆ ਸਾਰਾ, ਤੇ ਹੁਣ ਆਹ ਸਾਰਾ ਮਸਜਿਦ ਦਾ ਬਾਹਰ ਤੋਂ ਵਿਊ ਦਿਖਾ ਰਹੇ ਹਾਂ। ਅੰਦਰ ਕੋਈ ਵੀ ਧਾਰਮਿਕ ਚਿੰਨ੍ਹ ਇਸ ਵੇਲੇ ਨਹੀਂ ਹੈਗਾ, ਸਿਰਫ ਖਾਲੀ ਹਾਲ ਆ। ਪਰ ਉਸ ਸਮੇਂ ਜਦੋਂ ਇਹ ਸਰਾਂ ਬਣਾਈ ਗਈ ਸੀ ਉਦੋਂ ਇਹਨਾਂ ਦਾ ਜਿਹੜਾ ਇਸਤੇਮਾਲ ਆ ਉਹ ਨਮਾਜ਼ ਅਦਾ ਕਰਨ ਦੇ ਲਈ ਹੀ ਕੀਤਾ ਜਾਂਦਾ ਸੀ। ਇਸ ਲਈ ਮਸਜਿਦ ਦੇ ਨਾਮ ਨਾਲ ਇਹਨੂੰ ਅੱਜ ਵੀ ਜਾਣਿਆ ਜਾਂਦਾ, ਕਿਉਂਕਿ ਬੀਤੇ ਸਮੇਂ ਦੌਰਾਨ ਜਦੋਂ ਸੈਨਿਕ ਇੱਥੇ ਆਉਂਦੇ ਸੀ ਉਸ ਸਮੇਂ ਦੀ ਇਹ ਜਿਹੜੀ ਆ ਮਸਜਿਦ ਹੀ ਸੀਗੀ। ਸੋ ਦੱਖਣ ਇਲਾਕੇ ਦੇ ਵਿੱਚ ਬਣੀ ਹੋਣ ਦੇ ਕਾਰਨ ਇਹਨੂੰ ਦੱਖਣੀ ਸਰਾਂ ਕਿਹਾ ਜਾਂਦਾ ਹੈ। ਸੋ ਵੀ ਦੋਸਤੋ, ਆਪਾਂ ਵੀ ਹੁਣ ਇਜਾਜ਼ਤ ਲੈ ਲੈਣੀ ਤੁਹਾਡੇ ਕੋਲੋਂ। ਲਾਹੌਰੀ ਗੇਟ ਦੇ ਬਿਲਕੁਲ ਅੱਗੇ ਆ ਗਏ ਆ ਆਪਾਂ। ਇਹ ਐਂਟਰੀ ਪੁਆਇੰਟ ਹੈ ਇਸ ਸਰਾਂ ਦਾ। ਇਸੇ ਗੇਟ ਤੋਂ ਆਪਾਂ ਐਂਟਰੀ ਕੀਤੀ ਸੀ ਤੇ ਇਹਦੇ ਆਪੋਜ਼ਿਟ ਹੀ ਜਿਹੜਾ ਆ ਉਹ ਦਿੱਲੀ ਗੇਟ ਬਣਿਆ ਆ। ਬੜਾ ਪੀਸਫੁਲ ਏਰੀਆ ਹੈ ਇਹ, ਬੜੀ ਸ਼ਾਂਤੀ ਆ, ਆਲੇ ਦੁਆਲੇ ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ ਕਿਉਂਕਿ ਕੋਈ ਹਾਈਵੇ ਨਹੀਂ ਚੱਲਦਾ ਨੇੜੇ। ਜਹਾਂਗੀਰ ਪਿੰਡ ਦੇ ਬਿਲਕੁਲ ਨਾਲ ਬਣਿਆ ਇਹ Jahangir Fort ਆ। Jahangir Fort ਅਸੀਂ ਤਾਂ ਕਹਿ ਦਿੱਤਾ ਕਿਉਂਕਿ ਲੋਕ ਇਹਨੂੰ Jahangir Fort ਦੇ ਨਾਂ ਨਾਲ ਹੀ ਜਾਣਦੇ ਆ, ਪਰ ਹੈਗੀ ਇਹ ਦੱਖਣੀ ਸਰਾਂ ਆ।
ਸੋ ਆਪਾਂ ਵੀ ਹੁਣ ਇਜਾਜ਼ਤ ਲੈ ਕੇ ਤੁਹਾਡੇ ਕੋਲੋਂ ਅੱਗੇ ਵਧਦੇ ਹਾਂ। ਲਓ ਵੀ ਦੋਸਤੋ, ਹੁਣ ਆਪਾਂ ਇਜਾਜ਼ਤ ਲੈ ਲੈਣੀ ਤੁਹਾਡੇ ਕੋਲੋਂ। ਤੁਹਾਨੂੰ ਸਾਰੀ ਇਹ ਦੱਖਣੀ ਸਰਾਂ ਦਿਖਾਈ, ਜਿਹੜੀ ਅਲੀ ਮਰਦਾਨ ਖਾਂ ਵੱਲੋਂ ਬਣਾਈ ਗਈ ਸੀ ਸ਼ਾਹਜਹਾਂ ਦੇ ਸ਼ਾਸਨਕਾਲ ਦੇ ਦੌਰਾਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।